ਅੱਜ ਨਵਰਾਤਰੀ ਦੇ ਛੇਵੇਂ ਦਿਨ ਦੇਵੀ ਦੁਰਗਾ ਦੇ ਛੇਵੇਂ ਰੂਪ ਦੀ ਪੂਜਾ ਕੀਤੀ ਜਾਂਦੀ ਹੈ। ਅੱਜ ਦੇ ਦਿਨ ਮਾਂ ਦੇ ਛੇਵੇਂ ਰੂਪ ਯਾਨੀ ਕਿ ਦੇਵੀ ਕਾਤਿਆਨੀ ਦੀ ਪੂਜਾ ਕੀਤੀ ਜਾਂਦੀ ਹੈ। ਮਾਂ ਦੀ ਪੂਜਾ ਦੇ ਨਿਯਮਾਂ ਦੇ ਅਨੁਸਾਰ ਤੇ ਮਾਂ ਨੂੰ ਭੋਗ ਚੜਾਉਣਾ ਬਹੁਤ ਜ਼ਰੂਰੀ ਹੈ। ਕਿਹਾ ਜਾਂਦਾ ਹੈਗਾ ਕਿ ਨਵਰਾਤਰੀ ਦੇ ਦੌਰਾਨ ਛੇਵੇਂ ਦਿਨ ਮਾਂ ਨੂੰ ਉਹਨਾਂ ਦੇ ਮਨਪਸੰਦ ਭੋਗ ਚੜਾਉਣ ਦੇ ਨਾਲ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ। ਇਸ ਲਈ ਨਵਰਾਤਰੀ ਦੇ ਨੌਵੇਂ ਜਿਹੜੇ ਕਿ ਨੌ ਦਿਨਾਂ ਦੌਰਾਨ ਮਾਂ ਦੇਵੀ ਨੂੰ ਉਸਦੇ ਨੌ ਰੂਪਾਂ ਦੇ ਵਿੱਚ ਆਪਣੀ ਪਸੰਦੀਦਾ ਭੇਟਾਂ ਚੜਾਉਣੀਆਂ ਚਾਹੀਦੀਆਂ ਨੇ। ਆਓ ਜਾਣਦੇ ਹਾਂ ਕਿ ਇਸ ਦਿਨ ਜੋ ਕਿ ਮਾਤਾ ਨੂੰ ਕੀ ਚੜਾਵਾ ਦੇਣਾ ਚਾਹੀਦਾ ਹੈਗਾ। ਮਾਂ ਦੁਰਗਾ ਦੇ ਛੇਵੇਂ ਰੂਪ ਮਾਂ ਕਾਤਿਆਨੀ ਨੂੰ ਉਸ ਦੀ ਪੂਜਾ ਕਰਨ ਤੋਂ ਬਾਅਦ ਸ਼ਹਿਦ ਜਾਂ ਪੀਲਾ ਰੰਗ ਚੜਾਉਣਾ ਚਾਹੀਦਾ ਹੈ। ਮਾਂ ਨੂੰ ਕੇਸਰ ਮਿਲਾ ਕੇ ਪੀਲੇ ਰੰਗ ਦਾ ਹਲਵਾ ਚੜਾ ਸਕਦੇ ਹੋ। ਇਸ ਤੋਂ ਇਲਾਵਾ ਮਾਂ ਦੇ ਛੇਵੇਂ ਰੂਪ ਮਾਂ ਕਾਤਿਆਨੀ ਨੂੰ ਬਦਾਮ ਦਾ ਹਲਵਾ ਵੀ ਚੜਾਇਆ ਜਾ ਸਕਦਾ ਹੈ। ਮਾਂ ਕਾਤਿਆਨੀ ਨੂੰ ਸ਼ਹਿਦ ਚੜਾਉਣ ਦੇ ਨਾਲ ਵਰਤ ਰੱਖਣ ਵਾਲੇ ਦੀ ਖਿੱਚ ਵੱਧਦੀ ਹੈ। ਵੈਸੇ ਵੀ ਮਾਂ ਨੂੰ ਸੱਚੇ ਮਨ ਦੇ ਨਾਲ ਜੋ ਵੀ ਭੇਂਟ ਚੜਾਈ ਜਾਂਦੀ ਹੈ, ਉਹ ਪ੍ਰਵਾਨ ਕਰ ਲੈਂਦੀ ਹੈ। ਪਰ ਜੇਕਰ ਤੁਸੀਂ ਉਸ ਦਿਨ ਜਿਸ ਦੇਵੀ ਦੀ ਪੂਜਾ ਕਰ ਰਹੇ ਹੋ ਉਸ ਦਾ ਆਪਣਾ ਪਸੰਦੀਦਾ ਚੜਾਵਾ ਚੜਾਉਂਦੇ ਹੋ ਤਾਂ ਤੁਹਾਨੂੰ ਵਧੇਰੇ ਸ਼ੁਭ ਫਲ ਮਿਲਦਾ ਹੈ। ਤੁਸੀਂ ਮਾਂ ਨੂੰ ਆਪਣਾ ਪਸੰਦੀਦਾ ਮਨਪਸੰਦ ਫਲ ਵੀ ਚੜਾ ਸਕਦੇ ਹੋ। ਮਾਂ ਨੂੰ ਅਖਰੋਟ ਵੀ ਬਹੁਤ ਪਸੰਦ ਹੈ। ਮਾਂ ਕਾਤਿਆਨੀ ਦੇਵੀ ਦੀ ਪੂਜਾ ਦੇ ਵਿੱਚ ਇਹ ਮੰਨਿਆ ਜਾਂਦਾ ਹੈਗਾ ਕਿ ਜੇਕਰ ਅਣਵਿਆਹੀਆਂ ਔਰਤਾਂ ਛੇਵੇਂ ਦਿਨ ਕਾਤਿਆਨੀ ਮੰਤਰ ਦੇ ਨਾਲ ਨਾਲ ਓਮ ਕਾਤਿਆਨੀ ਮਹਾਮਾਏ ਦਾ ਇੱਕ ਸੌ ਅੱਠ ਵਾਰ ਜਾਪ ਕਰਕੇ ਦੇਵੀ ਦੀ ਪੂਜਾ ਕਰਦੀਆਂ ਨੇ ਤਾਂ ਉਹਨਾਂ ਦੀ ਵਿਆਹ ਦੀ ਇੱਛਾ ਪੂਰੀ ਹੁੰਦੀ ਹੈ। ਮਾਂ ਕਾਤਿਆਨੀ ਦਾ ਮਨਪਸੰਦ ਫਲ ਅਤੇ ਰੰਗ ਵੀ ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਮਾਂ ਕਾਤਿਆਨੀ ਨੂੰ ਲਾਲ ਰੰਗ ਬਹੁਤ ਪਸੰਦ ਹੈ। ਇਸ ਦਿਨ ਦੇਵੀ ਭਗਵਤੀ ਨੂੰ ਲਾਲ ਰੰਗ ਦੇ ਗੁਲਾਬ ਦੇ ਫੁੱਲ ਚੜਾਉਣਾ ਸ਼ੁਭ ਹੋਵੇਗਾ। ਅਜਿਹਾ ਮੰਨਿਆ ਜਾਂਦਾ ਹੈਗਾ ਕਿ ਅਜਿਹਾ ਕਰਨ ਦੇ ਨਾਲ ਦੇਵੀ ਭਗਵਤੀ ਵੀ ਵਰਖਾ ਹੁੰਦੀ ਹੈ। ਤਾਂ ਇਹ ਵੀਡੀਓ ਤੁਹਾਨੂੰ ਕਿਵੇਂ ਜਿਹੀ ਲੱਗੀ ਹੈ, ਜਾਣਕਾਰੀ ਤੁਹਾਡੇ ਲਈ ਬੇਹੱਦ ਖਾਸ ਹੈ, ਕਿਉਂਕਿ ਨਵਰਾਤਰੀ ਦੇ ਪਾਵਨ ਦਿਨ ਚੱਲ ਰਹੇ ਨੇ, ਪਾਵਨ ਤਿਉਹਾਰ ਹੈਗੇ, ਚੈਤਰ ਨਵਰਾਤਰੀ ਦੇ ਤਿਉਹਾਰ ਜਿਹੜੇ ਕਿ ਚੱਲਦੇ ਪਏ ਨੇ, ਨਵਰਾਤਰੀ ਹੈਗੇ। ਚੈਤਰ ਨਵਰਾਤਰੀ ਦੇ ਦਿਨ ਹਰ ਲੋਕ ਆਪਣੇ ਘਰ ਦੇ ਵਿੱਚ ਰੋਜ਼ ਸਵੇਰੇ ਉੱਠ ਕੇ ਨਹਾ ਧੋ ਕੇ ਮਾਤਾ ਦੀ ਪੂਜਾ ਅਰਚਨਾ ਕਰਦੇ ਨੇ। ਸਵੇਰੇ ਸਵੇਰੇ ਉੱਠ ਕੇ ਘਰ ਦੀ ਸਫਾਈ ਕਰਕੇ ਮਾਂ ਦੀ ਸੇਵਾ ਦੇ ਵਿੱਚ ਰੁੱਝ ਜਾਂਦੇ ਨੇ ਤੇ ਉਹਨਾਂ ਦੇ ਮਨਪਸੰਦ ਜੋ ਕਿ ਚੜਾਵਾ ਹੋ ਗਿਆ ਜਾਂ ਫਿਰ ਕੋਈ ਵੀ ਸ਼ਿੰਗਾਰ ਹੋ ਗਿਆ, ਉਹ ਮਾਂ ਨੂੰ ਚੜਾਉਣ ਦੇ ਲਈ, ਮਾਂ ਨੂੰ ਪ੍ਰਸੰਨ ਕਰਨ ਦੇ ਲਈ ਹਰ ਉਹ ਕੰਮ ਕਰਦੇ ਨੇ ਤੇ ਉਹਨਾਂ ਦੀਆਂ ਮਨੋਕਾਮਨਾਵਾਂ ਵੀ ਇਹਨਾਂ ਦਿਨਾਂ ਦੇ ਵਿੱਚ ਮਾਂ ਜ਼ਰੂਰ ਸੁਣਦੇ ਨੇ। ਅੱਜ ਨਵਰਾਤਰੀ ਦੇ ਛੇਵੇਂ ਦਿਨ ਦੇਵੀ ਦੁਰਗਾ ਦੇ ਛੇਵੇਂ ਰੂਪ ਦੀ ਪੂਜਾ ਕੀਤੀ ਜਾਂਦੀ ਹੈ। ਅੱਜ ਦੇ ਦਿਨ ਮਾਂ ਦੇ ਛੇਵੇਂ ਰੂਪ ਯਾਨੀ ਕਿ ਦੇਵੀ ਕਾਤਿਆਨੀ ਦੀ ਪੂਜਾ ਕੀਤੀ ਜਾਂਦੀ ਹੈ। ਮਾਂ ਦੀ ਪੂਜਾ ਦੇ ਨਿਯਮਾਂ ਦੇ ਅਨੁਸਾਰ ਤੇ ਮਾਂ ਨੂੰ ਭੋਗ ਚੜਾਉਣਾ ਬਹੁਤ ਜ਼ਰੂਰੀ ਹੈ। ਕਿਹਾ ਜਾਂਦਾ ਹੈਗਾ ਕਿ ਨਵਰਾਤਰੀ ਦੇ ਦੌਰਾਨ ਛੇਵੇਂ ਦਿਨ ਮਾਂ ਨੂੰ ਉਹਨਾਂ ਦੇ ਮਨਪਸੰਦ ਭੋਗ ਚੜਾਉਣ ਦੇ ਨਾਲ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ। ਇਸ ਲਈ ਨਵਰਾਤਰੀ ਦੇ ਨੌਵੇਂ ਜਿਹੜੇ ਕਿ ਨੌ ਦਿਨਾਂ ਦੌਰਾਨ ਮਾਂ ਦੇਵੀ ਨੂੰ ਉਸਦੇ ਨੌ ਰੂਪਾਂ ਦੇ ਵਿੱਚ ਆਪਣੀ ਪਸੰਦੀਦਾ ਭੇਟਾਂ ਚੜਾਉਣੀਆਂ ਚਾਹੀਦੀਆਂ ਨੇ। ਆਓ ਜਾਣਦੇ ਹਾਂ ਕਿ ਇਸ ਦਿਨ ਜੋ ਕਿ ਮਾਤਾ ਨੂੰ ਕੀ ਚੜਾਵਾ ਦੇਣਾ ਚਾਹੀਦਾ ਹੈਗਾ। ਮਾਂ ਦੁਰਗਾ ਦੇ ਛੇਵੇਂ ਰੂਪ ਮਾਂ ਕਾਤਿਆਨੀ ਨੂੰ ਉਸ ਦੀ ਪੂਜਾ ਕਰਨ ਤੋਂ ਬਾਅਦ ਸ਼ਹਿਦ ਜਾਂ ਪੀਲਾ ਰੰਗ ਚੜਾਉਣਾ ਚਾਹੀਦਾ ਹੈ। ਮਾਂ ਨੂੰ ਕੇਸਰ ਮਿਲਾ ਕੇ ਪੀਲੇ ਰੰਗ ਦਾ ਹਲਵਾ ਚੜਾ ਸਕਦੇ ਹੋ। ਇਸ ਤੋਂ ਇਲਾਵਾ ਮਾਂ ਦੇ ਛੇਵੇਂ ਰੂਪ ਮਾਂ ਕਾਤਿਆਨੀ ਨੂੰ ਬਦਾਮ ਦਾ ਹਲਵਾ ਵੀ ਚੜਾਇਆ ਜਾ ਸਕਦਾ ਹੈ। ਮਾਂ ਕਾਤਿਆਨੀ ਨੂੰ ਸ਼ਹਿਦ ਚੜਾਉਣ ਦੇ ਨਾਲ ਵਰਤ ਰੱਖਣ ਵਾਲੇ ਦੀ ਖਿੱਚ ਵੱਧਦੀ ਹੈ। ਵੈਸੇ ਵੀ ਮਾਂ ਨੂੰ ਸੱਚੇ ਮਨ ਦੇ ਨਾਲ ਜੋ ਵੀ ਭੇਂਟ ਚੜਾਈ ਜਾਂਦੀ ਹੈ, ਉਹ ਪ੍ਰਵਾਨ ਕਰ ਲੈਂਦੀ ਹੈ। ਪਰ ਜੇਕਰ ਤੁਸੀਂ ਉਸ ਦਿਨ ਜਿਸ ਦੇਵੀ ਦੀ ਪੂਜਾ ਕਰ ਰਹੇ ਹੋ ਉਸ ਦਾ ਆਪਣਾ ਪਸੰਦੀਦਾ ਚੜਾਵਾ ਚੜਾਉਂਦੇ ਹੋ, ਤਾਂ ਤੁਹਾਨੂੰ ਵਧੇਰੇ ਸ਼ੁਭ ਫਲ ਮਿਲਦਾ ਹੈ। ਤੁਸੀਂ ਮਾਂ ਨੂੰ ਆਪਣਾ ਪਸੰਦੀਦਾ ਮਨਪਸੰਦ ਫਲ ਵੀ ਚੜਾ ਸਕਦੇ ਹੋ। ਮਾਂ ਨੂੰ ਅਖਰੋਟ ਵੀ ਬਹੁਤ ਪਸੰਦ ਹੈ। ਮਾਂ ਕਾਤਿਆਨੀ ਦੇਵੀ ਦੀ ਪੂਜਾ ਦੇ ਵਿੱਚ ਇਹ ਮੰਨਿਆ ਜਾਂਦਾ ਹੈਗਾ ਕਿ ਜੇਕਰ ਅਣਵਿਆਹੀਆਂ ਔਰਤਾਂ ਛੇਵੇਂ ਦਿਨ ਕਾਤਿਆਨੀ ਮੰਤਰ ਦੇ ਨਾਲ ਨਾਲ ਓਮ ਕਾਤਿਆਨੀ ਮਹਾਮਾਏ ਦਾ ਇੱਕ ਸੌ ਅੱਠ ਵਾਰ ਜਾਪ ਕਰਕੇ ਦੇਵੀ ਦੀ ਪੂਜਾ ਕਰਦੀਆਂ ਨੇ, ਤਾਂ ਉਹਨਾਂ ਦੀ ਵਿਆਹ ਦੀ ਇੱਛਾ ਪੂਰੀ ਹੁੰਦੀ ਹੈ। ਮਾਂ ਕਾਤਿਆਨੀ ਦਾ ਮਨਪਸੰਦ ਫਲ ਅਤੇ ਰੰਗ ਵੀ ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਮਾਂ ਕਾਤਿਆਨੀ ਨੂੰ ਲਾਲ ਰੰਗ ਬਹੁਤ ਪਸੰਦ ਹੈ। ਇਸ ਦਿਨ ਦੇਵੀ ਭਗਵਤੀ ਨੂੰ ਲਾਲ ਰੰਗ ਦੇ ਗੁਲਾਬ ਦੇ ਫੁੱਲ ਚੜਾਉਣਾ ਸ਼ੁਭ ਹੋਵੇਗਾ। ਅਜਿਹਾ ਮੰਨਿਆ ਜਾਂਦਾ ਹੈਗਾ ਕਿ ਅਜਿਹਾ ਕਰਨ ਦੇ ਨਾਲ ਦੇਵੀ ਭਗਵਤੀ ਵੀ ਵਰਖਾ ਹੁੰਦੀ ਹੈ। ਤਾਂ ਇਹ ਵੀਡੀਓ ਤੁਹਾਨੂੰ ਕਿਵੇਂ ਜਿਹੀ ਲੱਗੀ ਹੈ, ਜਾਣਕਾਰੀ ਤੁਹਾਡੇ ਲਈ ਬੇਹੱਦ ਖਾਸ ਹੈ, ਕਿਉਂਕਿ ਨਵਰਾਤਰੀ ਦੇ ਪਾਵਨ ਦਿਨ ਚੱਲ ਰਹੇ ਨੇ, ਪਾਵਨ ਤਿਉਹਾਰ ਹੈਗੇ, ਚੈਤਰ ਨਵਰਾਤਰੀ ਦੇ ਤਿਉਹਾਰ ਜਿਹੜੇ ਕਿ ਚੱਲਦੇ ਪਏ ਨੇ, ਨਵਰਾਤਰੀ ਹੈਗੇ। ਚੈਤਰ ਨਵਰਾਤਰੀ ਦੇ ਦਿਨ ਹਰ ਲੋਕ ਆਪਣੇ ਘਰ ਦੇ ਵਿੱਚ ਰੋਜ਼ ਸਵੇਰੇ ਉੱਠ ਕੇ ਨਹਾ ਧੋ ਕੇ ਮਾਤਾ ਦੀ ਪੂਜਾ ਅਰਚਨਾ ਕਰਦੇ ਨੇ। ਸਵੇਰੇ ਸਵੇਰੇ ਉੱਠ ਕੇ ਘਰ ਦੀ ਸਫਾਈ ਕਰਕੇ ਮਾਂ ਦੀ ਸੇਵਾ ਦੇ ਵਿੱਚ ਰੁੱਝ ਜਾਂਦੇ ਨੇ ਤੇ ਉਹਨਾਂ ਦੇ ਮਨਪਸੰਦ ਜੋ ਕਿ ਚੜਾਵਾ ਹੋ ਗਿਆ ਜਾਂ ਫਿਰ ਕੋਈ ਵੀ ਸ਼ਿੰਗਾਰ ਹੋ ਗਿਆ, ਉਹ ਮਾਂ ਨੂੰ ਚੜਾਉਣ ਦੇ ਲਈ, ਮਾਂ ਨੂੰ ਪ੍ਰਸੰਨ ਕਰਨ ਦੇ ਲਈ ਹਰ ਉਹ ਕੰਮ ਕਰਦੇ ਨੇ ਤੇ ਉਹਨਾਂ ਦੀਆਂ ਮਨੋਕਾਮਨਾਵਾਂ ਵੀ ਇਹਨਾਂ ਦਿਨਾਂ ਦੇ ਵਿੱਚ ਮਾਂ ਜ਼ਰੂਰ ਸੁਣਦੇ ਨੇ।